ਤੁਸੀਂ ਇਹ ਦੱਸੋ ਦੀਕਸ਼ਾ ਕਿ ਜਦੋਂ ਵੀ ਇੱਕ ਵਿਆਹੇ ਬੰਦੇ ਤੇ ਪਰਚਾ ਪੈਂਦਾ ਹੈ, ਉਹ ਪਰਚਾ ਕਾਹਦਾ ਹੁੰਦਾ?
ਦਹੇਜ ਦਾ।
ਦਹੇਜ ਦਾ ਪਰਚਾ ਪੈਂਦਾ ਨਾ ਇੱਕ ਵਿਆਹੇ ਬੰਦੇ ਤੇ। ਹੁਣ 100 ਵਿਆਹ ਦੇ ਵਿੱਚੋਂ 100 ਦੇ 100 ਬੰਦੇ ਤਾਂ ਦਹੇਜ ਨਹੀਂ ਨਾ ਮੰਗਦੇ। ਨਾਲੇ ਦਹੇਜ ਵਿਆਹ ਤੋਂ ਪਹਿਲਾਂ ਮੰਗਿਆ ਜਾਂਦਾ ਹੈ, ਨਾ ਕਿ ਬਾਅਦ ਦੇ ਵਿੱਚ ਮੰਗਿਆ ਜਾਂਦਾ ਹੈ। ਹਾਂ, ਹੋ ਸਕਦਾ ਕੋਈ ਬਾਅਦ 'ਚ ਵੀ ਮੰਗਦਾ ਹੋਵੇ, ਪਰ ਸਾਰੇ ਤਾਂ ਨਹੀਂ ਨਾ ਸੇਮ ਹੁੰਦੇ। ਔਰਤਾਂ ਦੇ ਘਰ ਤਾਂ ਚਾਰ ਔਰਤਾਂ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ ਕਿ ਅਸੀਂ ਵੂਮਨ ਇੰਪਾਵਰਮੈਂਟ ਤੋਂ ਹੈ ਜੀ, ਅਸੀਂ ਵੂਮਨ ਸਸ਼ਕਤੀਕਰਨ ਤੋਂ ਹਾਂ ਜੀ, ਤੁਸੀਂ ਸਾਡੀ ਕੁੜੀ ਨੂੰ ਤੰਗ ਕਿਵੇਂ ਕੀਤਾ? ਮੈਨੂੰ ਲੱਗਦਾ ਬੰਦੇ ਦੇ ਕੇਸ 'ਚ ਵੀ ਅਜਿਹਾ ਹੋਣਾ ਚਾਹੀਦਾ ਹੈ। ਅੱਜ ਅਤੁਲ ਨਾਮ ਦੇ ਵਿਅਕਤੀ ਨੇ ਸੁਸਾਈਡ ਕਰ ਲਿਆ। ਉਹਨੇ ਕੀ ਕਿਹਾ ਕਿ ਮੇਰੀ ਪਤਨੀ ਨੇ ਮੈਨੂੰ ਇੰਨੇ ਸਾਲਾਂ ਤੋਂ ਪ੍ਰਤਾੜਿਤ ਕੀਤਾ ਹੋਇਆ, ਮੇਰੇ ਤੋਂ ਪੈਸੇ ਮੰਗ ਰਹੀ, ਮੇਰੇ ਤੋਂ ਇਹ ਕਰ ਰਹੀ। ਉਸ ਬੰਦੇ ਨੇ 90 ਮਿੰਟ ਦੀ ਵੀਡੀਓ ਬਣਾਈ।
मुझे खुद को ही खत्म कर लेना बेस्ट है मेरे लिए, क्योंकि जो मैं पैसे कमा रहा हूँ उसी से मैं अपने दुश्मन को बलवान बना रहा हूँ।
ਹੁਣ ਅਤੁਲ ਨੇ ਜਾਨ ਦੇ ਦਿੱਤੀ, ਕਰੋੜਪਤੀ ਬੰਦਾ, ਏਆਈ ਇੰਜੀਨੀਅਰ, ਜਾਨ ਦੇ ਦਿੱਤੀ। ਹੁਣ ਉਹ ਕੁੜੀ ਕਿਸ ਪਾਸੇ ਲੱਗੂਗੀ? ਪੈਸਿਆਂ ਦੇ ਨਾਲ ਇਨਸਾਨ ਤਾਂ ਨਹੀਂ ਨਾ ਖਰੀਦੇ ਜਾ ਸਕਦੇ। ਗੱਲ ਉਹਦੀ ਮੈਨੂੰ ਪਰਸਨਲੀ ਇੰਨੀ ਜ਼ਿਆਦਾ ਚੁੱਭੀ ਨਾ, ਉਸਨੇ ਕਿਹਾ ਕਿ ਐਸ ਕੁੜੀ ਨੇ ਮੈਨੂੰ ਇੱਕ ਕੇਸ ਚੋਂ ਮੈਂ ਨਿਕਲਦਾ ਸੀ, ਦੂਜੇ ਕੇਸ 'ਚ ਫਸਾ ਦਿੰਦੀ ਸੀ, ਦੂਜੇ 'ਚੋਂ ਨਿਕਲਦਾ ਸੀ, ਤੀਜੇ 'ਚ ਫਸਾ ਦਿੰਦਾ ਸੀ। ਉਸਨੇ ਕਿਹਾ ਕਿ ਜਦੋਂ ਤੱਕ ਮੈਂ ਇਹਨਾਂ ਕੇਸਾਂ 'ਚ ਬਰੀ ਨਹੀਂ ਹੋ ਜਾਂਦਾ, ਮੈਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਮੇਰੀਆਂ ਜਿਹੜੀਆਂ ਅਸਥੀਆਂ ਨੇ ਨਾ, ਉਹਦਾ ਵਿਸਰਜਨ ਨਾ ਕਰਿਓ, ਮੇਰੀਆਂ ਅਸਥੀਆਂ ਨੂੰ ਨਾ ਗਟਰ 'ਚ ਸੁੱਟ ਦਿਓ।
ਔਰਤਾਂ ਲਈ ਐਨਜੀਓ ਨੇ, ਸੰਸਥਾਵਾਂ ਨੇ, ਪਰ ਕਦੇ ਤੁਸੀਂ ਸੁਣਿਆ ਮੈਨ ਲਈ ਵੀ ਕੋਈ ਇੰਪਾਵਰਮੈਂਟ ਹੈਗੀ ਹੈ?
ਮੈਂ ਉਹੀ ਕਹਿੰਦੀ ਨਾ, ਅਸੀਂ ਹਮੇਸ਼ਾ ਕੀ ਕਹਿੰਦੇ ਆ, ਵੂਮਨ ਇੰਪਾਵਰਮੈਂਟ, ਹਨਾ, ਵੂਮਨ ਸਸ਼ਕਤੀਕਰਨ ਦੀਆਂ ਗੱਲਾਂ ਕਰਦੀਆਂ ਨੇ। ਅਸੀਂ ਕਦੀ ਨਹੀਂ ਕਿਹਾ ਕਿ ਬੰਦੇ ਤੇ ਵੀ ਜੀ ਕੋਈ ਅਸੀਂ ਸੰਸਥਾ ਨਹੀਂ ਸੁਣੀ ਜਿਹੜਾ ਕਹੇ ਕਿ ਅਸੀਂ ਬੰਦਿਆਂ ਨੂੰ ਇਨਸਾਫ ਦਵਾਈਦਾ। ਅਤੁਲ ਨੇ ਆਪਣੀ ਸੱਸ ਨੂੰ ਮੈਸੇਜ ਕੀਤਾ ਵੀ ਸਾਡੀ ਸੁਲਾਹ ਕਰਾ ਦਿਓ, ਤਾਂ ਉਹਦੀ ਸੱਸ ਦਾ ਰਿਪਲਾਈ ਮੋਹਰਿਓਂ ਪਤਾ ਕੀ ਆਉਂਦਾ ਹੈ ਕਿ ਤੂੰ ਮਰਿਆ ਨਹੀਂ ਹਾਲੇ। ਹੋ ਸਕਦਾ ਹੈ ਕਿ 80% ਮਾਵਾਂ ਨਾ ਚਾਹੁੰਦੀਆਂ ਹੋਣ ਕਿ ਉਹਨਾਂ ਦੀ ਕੁੜੀਆਂ ਦੇ ਘਰ ਖਰਾਬ ਹੋਵੇ, ਪਰ 20% ਜਿਹੜੀਆਂ ਉਹ ਮਾਵਾਂ ਹੁੰਦੀਆਂ ਨੇ ਨਾ, ਉਹ ਆਪਣੇ ਧੀਆਂ ਦਾ ਘਰ ਖਰਾਬ ਕਰ ਹੀ ਦਿੰਦੀਆਂ ਨੇ। ਤੁਹਾਨੂੰ ਲੱਗਦਾ ਕਿ ਹਾਂ, ਜੋ ਅਸੀਂ ਅੱਜ ਗੱਲਾਂ ਕੀਤੀਆਂ ਨੇ ਉਹ ਸਹੀ ਕੀਤੀਆਂ ਨੇ, ਲੱਗਦਾ ਹੈ ਕਿ ਹਾਂ, ਅਜਿਹੇ ਟੌਪਿਕ ਤੇ ਗੱਲ ਹੋਣੀ ਚਾਹੀਦੀ ਹੈ, ਅਜਿਹੇ ਟੌਪਿਕ ਸ਼ੇਅਰ ਹੋਣੇ ਚਾਹੀਦੇ ਨੇ, ਕਿਉਂਕਿ ਬਹੁਤ ਸਾਰੇ ਬੰਦੇ ਹੋਣਗੇ ਜੋ ਆਪਣੇ ਕਮਰਿਆਂ ਦੇ ਵਿੱਚ ਬੈਠ ਕੇ ਰੋ ਰਹੇ ਹੋਣਗੇ, ਬਹੁਤ ਸਾਰੇ ਬੰਦੇ ਹੋਣਗੇ ਜੋ ਆਪਣੇ ਆਪ ਦੇ ਵਿੱਚ ਘੁਟਨ ਮਹਿਸੂਸ ਕਰ ਰਹੇ ਹੋਣਗੇ, ਪਰ ਉਹਨਾਂ ਦੀ ਸੁਣਨ ਵਾਲੀ ਕੋਈ ਵੀ ਨਹੀਂ ਹੁੰਦਾ।
ਬਹੁਤ ਸਾਰੇ ਲੋਕਾਂ ਨੇ ਔਰਤਾਂ ਤੇ ਬੰਦਿਆਂ ਦੇ ਕਾਨੂੰਨ ਨੂੰ ਵੱਖ-ਵੱਖ ਦੇਖਿਆ ਹੈ, ਪਰ ਅਜਿਹਾ ਹੀ ਇੱਕ ਕੇਸ ਅਤੁਲ ਨਾਮ ਦੇ ਵਿਅਕਤੀ ਨਾਲ ਹੋਇਆ ਹੈ, ਜਿਸ ਨੇ ਆਪਣੀ ਪਤਨੀ ਅਤੇ ਕਾਨੂੰਨ ਨੂੰ ਲੈ ਕੇ ਸੁਸਾਈਡ ਕੀਤੀ ਹੈ। ਤੁਹਾਡਾ ਇਸ ਬਾਰੇ ਪ੍ਰਿਆ ਜੀ ਕੀ ਕਹਿਣਾ ਹੈ?
ਬਿਲਕੁਲ, ਤੁਸੀਂ ਸ਼ੁਰੂਆਤ ਦੇ ਵਿੱਚ ਹੀ ਦੀਕਸ਼ਾ ਕਿਹਾ ਕਿ ਕਾਨੂੰਨ ਨੂੰ ਦੋ ਨਜ਼ਰੀਏ ਦੇ ਨਾਲ ਵੇਖਿਆ ਜਾਂਦਾ ਨਾ, ਔਰ ਬੰਦੇ ਹਮੇਸ਼ਾ ਇਹ ਸਵਾਲ ਚੁੱਕਦੇ ਰਹੇ ਨੇ ਕਿ ਔਰਤਾਂ ਦੇ ਲਈ ਕਾਨੂੰਨ ਕਿਤੇ ਨਾ ਕਿਤੇ ਸਖਤ ਨੇ, ਔਰਤਾਂ ਨੂੰ ਇਨਸਾਫ ਦੇ ਲਈ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਪਰ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ। ਹਾਲਾਂਕਿ ਔਰਤਾਂ ਦੇ ਇਨਸਾਫ ਅਗਰ ਮਿਲਦਾ ਹੈ ਔਰਤਾਂ ਨੂੰ ਤੇ ਇਹਦੇ ਵਿੱਚ ਬਹੁਤ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ। ਔਰਤਾਂ ਨੂੰ ਇਨਸਾਫ ਮਿਲਣਾ ਵੀ ਚਾਹੀਦਾ ਹੈ, ਪਰ ਨਾਲ ਦੀ ਨਾਲ ਬੰਦਿਆਂ ਦੇ ਵੀ ਉਨੀ ਕੁ ਹੀ ਪਰਵਾਹ ਕਰਨੀ ਚਾਹੀਦੀ ਹੈ, ਹਨਾ। ਅੱਜ ਅਤੁਲ ਨਾਮ ਦੇ ਵਿਅਕਤੀ ਨੇ ਸੁਸਾਈਡ ਕਰ ਲਿਆ। ਉਹਨੇ ਕੀ ਕਿਹਾ ਕਿ ਮੇਰੀ ਪਤਨੀ ਨੇ ਮੈਨੂੰ ਇੰਨੇ ਸਾਲਾਂ ਤੋਂ ਪ੍ਰਤਾੜਿਤ ਕੀਤਾ ਹੋਇਆ, ਮੇਰੇ ਤੋਂ ਪੈਸੇ ਮੰਗ ਰਹੀ, ਮੇਰੇ ਤੋਂ ਇਹ ਕਰ ਰਹੀ। ਉਸ ਬੰਦੇ ਨੇ 90 ਮਿੰਟ ਦੀ ਵੀਡੀਓ ਬਣਾਈ ਹੈ। 90 ਮਿੰਟ ਸੋਚਦੇ ਹੋ ਕੀ ਹੁੰਦਾ ਹੈ? 90 ਮਿੰਟ ਦੀ ਉਸ ਬੰਦੇ ਨੇ ਵੀਡੀਓ ਬਣਾਈ ਹੈ। 23 ਪੰਨਿਆਂ ਦਾ ਉਸਨੇ ਸੁਸਾਈਡ ਨੋਟ ਲਿਖਿਆ ਹੈ। ਇਕੱਲੀ ਇਕੱਲੀ ਗੱਲ ਲਿਖੀ ਹੈ ਉਹਨੇ, ਇਕੱਲੀ ਇਕੱਲੀ ਟ੍ਰਾਂਜੈਕਸ਼ਨਸ ਲਿਖੀ ਹੈ। ਔਰ ਉਸ ਬੰਦੇ ਦੀ ਤੁਸੀਂ ਇਹ ਵੇਖ ਲਓ, ਅਸੀਂ ਹਮੇਸ਼ਾ ਇਹ ਕਹਿ ਦਿੰਦੇ ਆ ਕਿ ਨਹੀਂ ਜੀ ਨਹੀਂ, ਇਹ ਤਾਂ ਐਜ਼ ਅ ਲੜਕੀਆਂ ਅਸੀਂ ਪਤਾ ਕੀ ਕਵਾਂਗੇ ਕਿ ਨਹੀਂ ਨਹੀਂ ਜੀ, ਕੁੜੀਆਂ ਦੀ ਮਾਂ ਕਦੇ ਵੀ ਨਹੀਂ ਚਾਹੁੰਦੀਆਂ ਵੀ ਕੁੜੀਆਂ ਦਾ ਘਰ ਖਰਾਬ ਹੋਵੇ। ਹੋ ਸਕਦਾ ਹੈ ਕਿ 80% ਮਾਵਾਂ ਨਾ ਚਾਹੁੰਦੀਆਂ ਹੋਣ ਕਿ ਉਹਨਾਂ ਦੀ ਕੁੜੀਆਂ ਦੇ ਘਰ ਖਰਾਬ ਹੋਵੇ, ਪਰ 20% ਜਿਹੜੀਆਂ ਉਹ ਮਾਵਾਂ ਹੁੰਦੀਆਂ ਨੇ ਨਾ, ਉਹ ਆਪਣੇ ਧੀਆਂ ਦਾ ਘਰ ਖਰਾਬ ਕਰ ਹੀ ਦਿੰਦੀਆਂ ਨੇ, ਹਨਾ? ਅਤੁਲ ਦੇ ਕੇਸ ਦੇ ਵਿੱਚ ਵੀ ਅਜਿਹਾ ਹੀ ਹੋਇਆ। ਅਤੁਲ ਨੇ ਆਪਣੀ ਸੱਸ ਨੂੰ ਮੈਸੇਜ ਕੀਤਾ ਵੀ ਸਾਡੀ ਸੁਲਾਹ ਕਰਾ ਦਿਓ, ਤਾਂ ਉਹਦੀ ਸੱਸ ਦਾ ਰਿਪਲਾਈ ਮੋਹਰਿਓਂ ਪਤਾ ਕੀ ਆਉਂਦਾ ਹੈ ਕਿ ਤੂੰ ਮਰਿਆ ਨਹੀਂ ਹਾਲੇ? ਤੇ ਉਸਨੇ ਕਿਹਾ ਕਿ ਜੇ ਮੈਂ ਮਰ ਗਿਆ ਤੇ ਤੁਸੀਂ ਪਾਰਟੀ ਚੱਲੇਗੀ ਤੁਹਾਡੀ? ਤੇ ਉਸਦੀ ਮਾਂ ਨੇ ਕਿਹਾ, ਪਾਰਟੀ ਕਿਵੇਂ ਚੱਲੇਗੀ? ਤਾਂ ਉਸਦੀ ਮਾਂ ਨੇ ਕਿਹਾ ਕਿ ਤੇਰੇ ਮਰਨ ਤੋਂ ਬਾਅਦ ਤੇਰੇ ਮਾਂ-ਬਾਪ ਪਾਰਟੀ ਦੇ ਲਈ ਪੈਸੇ ਦੇਣਗੇ, ਤੇਰੇ ਮਰਨ ਤੋਂ ਬਾਅਦ ਤੇਰੇ ਮਾਂ-ਬਾਪ ਵੀ ਮਰਨਗੇ ਤੇ ਉਸ ਤੋਂ ਬਾਅਦ ਸਾਰੀ ਪ੍ਰਾਪਰਟੀ ਮੇਰੀ ਧੀ ਦੀ ਹੋਵੇਗੀ। ਪੁੱਛਣ ਵਾਲਾ ਹੋਏ ਵੀ ਤੁਹਾਡੀ ਧੀ ਨੇ ਪ੍ਰਾਪਰਟੀ ਨੂੰ ਲੈ ਕੇ ਚੱਟਣਾ ਹੈ? ਤੁਹਾਡੀ ਧੀ ਕਿੰਨਾ ਕੁ ਪੈਸਾ ਸਾਰੀ ਜ਼ਿੰਦਗੀ ਖਾ ਲੇਗੀ? ਇੱਕ ਬੋਰੇ ਦੇ ਵਿੱਚ ਪੈਸੇ, ਮੈਂ ਕਹਿੰਦੀ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੈਸੇ ਰੱਖ ਲਵੋ ਤੇ ਉਸਨੂੰ ਖਾਣਾ ਸ਼ੁਰੂ ਕਰ ਦਿਓ, ਕਿ ਉਹ ਪੈਸਾ ਕਦੀ ਮੁੱਕੇਗਾ ਨਹੀਂ? ਇੱਕ ਨਾ ਇੱਕ ਟਾਈਮ ਤੇ ਤਾਂ ਉਹ ਪੈਸਾ ਮੁੱਕ ਜਾਏਗਾ ਨਾ। ਸੋ ਅਤੁਲ ਦੇ ਕੇਸ ਦੇ ਵਿੱਚ ਇੰਜ ਲੱਗਾ ਕਿ AI engineer ਹੈ ਜੀ, ਬਹੁਤ ਪੈਸਾ ਹੈ ਇਹਦੇ ਕੋਲ।
ਹੂੰ ਹੂੰ
ਉਸਨੇ ਬੰਦੇ ਨੇ ਕੱਲੀ ਕੱਲੀ ਟ੍ਰਾਂਜੈਕਸ਼ਨ ਦੱਸੀਆਂ ਨੇ ਕਿ ਮੈਂ ਇੰਨੇ ਇੰਨੇ ਪੈਸੇ ਜਿਹੜੇ ਨੇ ਇਹਨਾਂ ਨੂੰ ਭੇਜੇ ਨੇ, ਪਰ ਉਹਨਾਂ ਨੇ ਉਸ ਚੀਜ਼ ਦੀ ਵੁੱਕਤ ਨਹੀਂ ਪਾਈ। ਆਖਰ ਦੇ ਵਿੱਚ ਉਸਨੇ ਸੁਸਾਈਡ ਨੋਟ ਕੀਤਾ ਹਨਾ। ਉਹਨੇ ਕਿਹਾ ਕਿ ਇੱਕ ਗੱਲ ਉਹਦੀ ਮੈਨੂੰ ਪਰਸਨਲੀ ਇੰਨੀ ਜ਼ਿਆਦਾ ਚੁੱਭੀ ਨਾ, ਉਸਨੇ ਕਿਹਾ ਕਿ ਐਸ ਕੁੜੀ ਨੇ ਮੈਨੂੰ ਇੱਕ ਕੇਸ ਚੋਂ ਮੈਂ ਨਿਕਲਦਾ ਸੀ, ਦੂਜੇ ਕੇਸ 'ਚ ਫਸਾ ਦਿੰਦੀ ਸੀ, ਦੂਜੇ 'ਚ ਨਿਕਲਦਾ ਸੀ, ਤੀਜੇ 'ਚ ਫਸਾ ਦਿੰਦਾ ਸੀ। ਉਸਨੇ ਕਿਹਾ ਕਿ ਜਦੋਂ ਤੱਕ ਮੈਂ ਇਹਨਾਂ ਕੇਸਾਂ 'ਚ ਬਰੀ ਨਹੀਂ ਹੋ ਜਾਂਦਾ, ਮੈਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਮੇਰੀਆਂ ਜਿਹੜੀਆਂ ਅਸਥੀਆਂ ਨੇ ਨਾ, ਉਹਦਾ ਵਿਸਰਜਨ ਨਾ ਕਰਿਓ, ਮੇਰੀਆਂ ਅਸਥੀਆਂ ਨੂੰ ਨਾ ਗਟਰ 'ਚ ਸੁੱਟ ਦਿਓ।
ਕੀ ਔਰਤਾਂ ਆਪਣੇ ਪਾਵਰ ਦਾ ਗਲਤ ਇਸਤੇਮਾਲ ਕਰਦੀਆਂ?
ਬਹੁਤ ਜ਼ਿਆਦਾ ਕਰਦੀਆਂ ਨੇ। ਮੈਂ ਕਹਿੰਦੀ ਆ ਕਿ ਸਾਰੀਆਂ ਔਰਤਾਂ ਇੱਕ ਬਰਾਬਰ ਨਹੀਂ, ਪੰਜੋਂ ਉਂਗਲੀਆਂ ਦਸੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਪਰ ਕੁੜੀਆਂ ਆਪਣੇ ਜਿਹੜਾ ਕਾਨੂੰਨ ਹੈ ਉਸਦਾ ਗਲਤ ਇਸਤੇਮਾਲ ਕਰਦੀਆਂ ਨੇ, ਹਨਾ, ਹਮੇਸ਼ਾ। ਔਰ ਤੁਸੀਂ ਹਮੇਸ਼ਾ ਇੱਕ ਚੀਜ਼ ਦੇਖਿਓ, ਤੁਸੀਂ ਇਹ ਦੱਸੋ ਦੀਕਸ਼ਾ ਕਿ ਜਦੋਂ ਵੀ ਇੱਕ ਵਿਆਹੇ ਬੰਦੇ ਤੇ ਪਰਚਾ ਪੈਂਦਾ ਹੈ, ਉਹ ਪਰਚਾ ਕਾਹਦਾ ਹੁੰਦਾ?
ਦਹੇਜ ਦਾ।
ਦਹੇਜ ਦਾ ਪਰਚਾ ਪੈਂਦਾ ਨਾ ਇੱਕ ਵਿਆਹੇ ਬੰਦੇ ਤੇ। ਹੁਣ 100 ਵਿਆਹ ਦੇ ਵਿੱਚੋਂ 100 ਦੇ 100 ਬੰਦੇ ਤਾਂ ਦਹੇਜ ਨਹੀਂ ਨਾ ਮੰਗਦੇ। ਨਾਲੇ ਦਹੇਜ ਵਿਆਹ ਤੋਂ ਪਹਿਲਾਂ ਮੰਗਿਆ ਜਾਂਦਾ ਹੈ, ਨਾ ਕਿ ਬਾਅਦ ਦੇ ਵਿੱਚ ਮੰਗਿਆ ਜਾਂਦਾ ਹੈ। ਹਾਂ, ਹੋ ਸਕਦਾ ਕੋਈ ਬਾਅਦ 'ਚ ਵੀ ਮੰਗਦਾ ਹੋਵੇ, ਪਰ ਸਾਰੇ ਤਾਂ ਨਹੀਂ ਨਾ ਸੇਮ ਹੁੰਦੇ। ਸੋ ਵਿਆਹੇ ਬੰਦਿਆਂ ਦੇ ਨਾਲ ਜਦੋਂ ਔਰਤਾਂ ਦੀ ਨਹੀਂ ਬਣਦੀ ਤੇ ਉਹਨਾਂ ਤੇ ਸਭ ਤੋਂ ਪਹਿਲਾਂ ਪਰਚਾ ਦਹੇਜ ਦਾ ਕਿਉਂ ਪਾਇਆ ਜਾਂਦਾ ਹੈ? ਉਹ ਬੰਦਿਆਂ ਤੇ ਆਖਿਰਕਾਰ ਕੋਈ ਹੋਰ ਕਾਨੂੰਨ ਹੈ ਨਹੀਂ ਜੀ। ਇਹਨੇ ਮੇਰੀ ਕੁੱਟਮਾਰ ਕੀਤੀ ਹੈ ਤੇ ਇਹਨੇ ਮੇਰੇ ਤੋਂ ਦਹੇਜ ਮੰਗਿਆ ਹੈ, ਤੇ ਉਸ ਪਰਚੇ ਦੇ ਨਾਲ ਹੀ ਕਾਨੂੰਨ ਵੀ ਅਜਿਹਾ ਹੀ ਹੈ ਕਿ ਉਸ ਪਰਚੇ ਦੇ ਨਾਲ ਬੰਦਾ ਟੰਗ ਦਿੰਦੇ ਨੇ। ਉਹ ਬੰਦਾ ਕਹਿੰਦਾ ਰਹਿ ਜਾਂਦਾ ਹੈ ਕਿ ਭਾਈ ਅਸੀਂ ਦਹੇਜ ਨਹੀਂ ਮੰਗਿਆ, ਹੱਥ ਜੋੜਦਾ ਰਹਿ ਜਾਂਦਾ, ਅਸੀਂ ਦਹੇਜ ਨਹੀਂ ਮੰਗਿਆ। ਹੁਣ ਅਤੁਲ ਹੈ, ਹੁਣ ਅਤੁਲ ਦੀ ਜਿਹੜੀ ਘਰ ਵਾਲੀ ਸੀ, ਉਹ ਕੁਝ ਕਿਸੇ ਜੋਗੇ ਨਹੀਂ, ਨਾ ਉਹ ਨੌਕਰੀ ਕਰਦੀ, ਨਾ ਉਹਦੇ ਕੋਲ ਪੈਸਾ ਹੈ। ਜਿਹੜਾ ਅਤੁਲ AI engineer ਹੈ, ਉਹਦੇ ਕੋਲ ਤਾਂ ਕਰੋੜਪਤੀ ਹੈ ਉਹ, ਹਨਾ? ਸੋ ਉਹਨੇ ਜਦੋਂ ਵਿਆਹ ਕੀਤਾ ਸੀ, ਉਹਨੂੰ ਪਤਾ ਤਾਂ ਲੱਗ ਹੀ ਗਿਆ ਸੀ ਨਾ ਵੀ ਮੇਰੀ ਘਰ ਵਾਲੀ ਕੋਲ ਪੈਸਾ ਤਾਂ ਹੈ ਹੀ ਨਹੀਂ, ਮੈਨੂੰ ਕਿੱਥੋਂ ਦੇਣਗੇ।
ਪੈਸਾ ਤਾਂ ਅਤੁਲ ਦੇ ਕੋਲ ਸੀ ਨਾ, ਉਹ ਉਹਨਾਂ ਨੂੰ ਦਿੰਦਾ ਸੀ, ਤਾਂ ਉਹ ਤਾਂ ਉਹ ਤੋਂ ਮੰਗਣ ਨਹੀਂ ਲੱਗਾ। ਫਿਰ ਵੀ ਉਸ ਕੁੜੀ ਨੇ ਉੱਤੇ ਕੀ ਪਰਚਾ ਪਾਇਆ ਸੀ ਕਿ ਮੇਰੇ ਤੋਂ ਦਹੇਜ ਮੰਗਦਾ ਹੈ, ਤੇ ਉਸੇ ਪਰਚੇ ਦੇ ਕਰਕੇ ਉਸਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਉਹ ਮੈਂਟਲੀ ਹਰਾਸ ਹੁੰਦਾ ਸੀ ਤੇ ਉਸਨੇ ਸੁਸਾਈਡ ਕਰ ਲਿਆ। ਸੋ ਔਰਤਾਂ ਇਸ ਹਥਿਆਰ ਨੂੰ ਜਿਹੜਾ ਵਰਤਦੀਆਂ ਨੇ ਨਾ, ਇਹਦੇ ਨਾਲ ਬਹੁਤੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ। ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਆਪਣਾ ਘਰ ਵਸਾਉਣਾ ਕਿਤੇ ਨਾ ਕਿਤੇ ਆਪਣੇ ਹੱਥ ਦੇ ਵਿੱਚ ਹੁੰਦਾ ਹੈ। ਮੈਨੂੰ ਲੱਗਦਾ ਕਿ ਅਸੀਂ ਕਹਿੰਦੇ ਹਾਂ ਜੀ ਅਸੀਂ ਫੈਮਿਨਿਸਟ ਹਾਂ ਜੀ, ਅਸੀਂ ਬੰਦਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਨਾ ਹੈ, ਅਸੀਂ ਇੰਜ ਤੁਰਨਾ ਹੈ, ਅਸੀਂ ਉਂਝ ਤੁਰਨਾ ਹੈ, ਹਨਾ? ਭਾਈ, ਜੇ ਤੁਸੀਂ ਸੋਚਦੇ ਹੋ ਕਿ ਅਸੀਂ ਇਕੱਲਿਆਂ ਨੇ ਕਮਾਉਣਾ, ਅਸੀਂ ਇੰਡੀਪੈਂਡੈਂਟ ਬਣ ਜਾਣਾ, ਅਸੀਂ ਇਹ ਕਰ ਲੈਣਾ, ਅਸੀਂ ਪੈਸਾ ਕਮਾਉਣਾ, ਪੈਸਾ ਹੀ ਕਮਾਉਣਾ ਜ਼ਿੰਦਗੀ ਦਾ ਮਕਸਦ ਨਹੀਂ ਹੈ। ਸਿਰਫ ਤੁਹਾਡੇ ਕੋਲ ਪੈਸੇ ਨੇ, ਤੁਹਾਡੇ ਕੋਲ ਰਿਸ਼ਤੇ ਨਹੀਂ ਨੇ, ਤੁਸੀਂ ਕੀ ਕਰ ਲੋਗੇ ਉਹਨਾਂ ਪੈਸਿਆਂ ਦਾ? ਤੁਸੀਂ ਜੇਕਰ ਪੈਸੇ ਨੇ, ਰੋਟੀ ਖਾਣ ਇਕੱਲੇ ਜਾਓਗੇ ਹੋਟਲ 'ਚ? ਜੇਕਰ ਤੁਹਾਡੇ ਕੋਲ ਪੈਸਾ ਹੈ, ਵਿਆਹ ਦੇ ਵਿੱਚ ਜਾਣਾ, ਕਿਸੇ ਸ਼ਗਨ ਦੇ ਵਿੱਚ ਜਾਣਾ, ਕਿਸੇ ਪਾਰਟੀ ਦੇ ਵਿੱਚ ਜਾਣਾ, ਕਿਸੇ ਘਰ ਦੇ ਵਿੱਚ, ਇਕੱਲੇ ਪੈਸੇ, ਕੋਠੀ ਤੁਸੀਂ ਵੱਡੀ ਬਣਾ ਲਈ ਹੈ, ਉਹਦੇ ਵਿੱਚ ਕੋਈ ਰਹਿਣ ਵਾਲਾ ਹੀ ਨਹੀਂ ਹੋਇਆ, ਤੁਸੀਂ ਉਹਨਾਂ ਪੈਸਿਆਂ ਦਾ ਕੀ ਕਰੋਗੇ? ਪੈਸਿਆਂ ਦੇ ਨਾਲ ਇਨਸਾਨ ਤਾਂ ਨਹੀਂ ਨਾ ਖਰੀਦੇ ਜਾ ਸਕਦੇ। ਸੋ ਅਸੀਂ ਪੈਸਿਆਂ ਨੂੰ ਅਹਿਮੀਅਤ ਦਿੰਦੇ ਹਾਂ। ਔਰ ਖਾਸ ਕਰਕੇ ਮੈਂ ਖੁਦ ਇੱਕ ਲੜਕੀ ਆ ਤੇ ਮੈਂ ਖੁਦ ਪਰਸਨਲੀ ਇਹ ਕਹਿੰਦੀ ਆ ਨਾ ਕਿ ਮਾਵਾਂ ਨੂੰ ਨਾ ਸਹੁਰਿਆਂ ਦੇ ਘਰ ਦੇ ਵਿੱਚ ਇਨਵੋਲਵ ਨਹੀਂ ਹੋਣਾ ਚਾਹੀਦਾ। ਇਹ ਵੀ ਨਹੀਂ ਅਸੀਂ ਕਹਿੰਦੇ ਕਿ ਤੁਹਾਡੀ ਧੀ ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ, ਕੋਈ ਸ਼ਰਾਬੀ ਜੁਆੜੀ ਕੋਈ ਏਦਾਂ ਦਾ ਮਿਲ ਗਿਆ, ਤੁਹਾਡੀ ਧੀ ਨੂੰ ਪਰੇਸ਼ਾਨ ਕਰ ਰਿਹਾ, ਤਾਂ ਤੁਸੀਂ ਕਹੋ ਕਿ ਨਹੀਂ ਨਹੀਂ, ਮੈਂ ਨਹੀਂ ਵਿੱਚ ਬੋਲਣਾ ਜੀ, ਮੇਰੀ ਧੀ ਦਾ ਘਰ ਖਰਾਬ ਹੋਏਗਾ। ਉਸ ਕੇਸ ਦੇ ਵਿੱਚ ਨਹੀਂ, ਪਰ ਜਦੋਂ ਤੁਹਾਨੂੰ ਦਿਖਦਾ ਕਿ ਹਾਂ, ਮੇਰੀ ਕੁੜੀ ਦੀ ਵੀ ਗਲਤੀ ਹੈ, ਤੁਸੀਂ ਆਪਣੀ ਕੁੜੀ ਨੂੰ ਐਟਲੀਸਟ ਸਮਝਾਓ ਤਾਂ ਸਹੀ। ਤੁਸੀਂ ਤੀਲੀ ਨਾ ਲਾਓ। ਤੁਸੀਂ ਦਿਨ ਦੇ ਵਿੱਚ 24 ਘੰਟੇ ਹੁੰਦੇ ਨੇ।
ਤੇ ਹਮੇਸ਼ਾ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ।
ਇੱਕ ਹੱਥ ਨਾਲ ਨਹੀਂ ਵੱਜਦੀ। ਦਿਨ ਦੇ ਵਿੱਚ 24 ਘੰਟੇ ਹੁੰਦੇ ਨੇ ਤੇ ਤੁਸੀਂ 22 ਘੰਟੇ ਆਪਣੀ ਧੀ ਦੇ ਨਾਲ ਫੋਨ ਤੇ ਲੱਗੇ ਹੋ, ਹਨਾ? ਤੁਹਾਡੀ ਧੀ ਕਿਚਨ ਦੇ ਵਿੱਚ ਰੋਟੀ ਬਣਾ ਰਹੀ ਹੈ ਤਾਂ ਤੁਸੀਂ ਕਹਿ ਰਹੇ ਹੋ ਕਿ ਅੱਛਾ, ਤੇਰੀ ਸੱਸ ਕਿੱਥੇ ਹੈ, ਉਹ ਕਿਉਂ ਨਹੀਂ ਬਣਾ ਰਹੀ? ਤੇਰੀ ਨਨਾਣ ਕਿੱਥੇ ਹੈ, ਉਹ ਕਿਉਂ ਨਹੀਂ ਬਣਾ ਰਹੀ? ਤੁਹਾਡੀ ਕੁੜੀ ਕਹਿੰਦੀ, ਹਾਂਜੀ, ਤੁਸੀਂ ਆਪਣੀ ਕੁੜੀ ਨੂੰ ਪੁੱਛਦੇ ਹੋ, ਪੁੱਤ ਕੀ ਕਰਦੀ ਪਈ ਹੈ? ਤੁਹਾਡੀ ਕੁੜੀ ਕਹਿੰਦੀ, ਮੰਮਾ ਕੁਛ ਨਹੀਂ, ਮੈਂ ਕੋਠੇ ਦੇ ਕੱਪੜੇ ਹਨਾ ਵੀ ਸੁਕਾਉਣ ਆਈ ਆ। ਤੇ ਤੁਸੀਂ ਮੂਹਰੇ ਕਹੋ, ਹੈਂ, ਤੂੰ ਹੀ ਸਾਰਾ ਦਿਨ ਕੰਮ ਕਰਦੀ ਰਹਿੰਦੀ, ਤੇਰੇ ਘਰ ਦੇ ਕਿੱਥੇ ਨੇ? ਫਿਰ ਕੁੜੀ ਦੇ ਮਨ ਦੇ ਵਿੱਚ ਵੀ ਡਾਊਟ ਆਏਗਾ। ਕੁੜੀ ਵੀ ਕਹੂਗੀ ਕਿ ਮੇਰੀ ਮਾਂ ਮੇਰੀ ਇੰਨੀ ਚਿੰਤਾ ਕਰਦੀ ਹੈ, ਮੇਰੇ ਸਹੁਰੇ ਵਾਲੇ ਮੇਰੀ ਚਿੰਤਾ ਨਹੀਂ ਕਰਦੇ। ਪਰ ਕੁੜੀ ਇਹ ਨਹੀਂ ਨਾ ਦੱਸਦੀ ਕਿ ਮੈਂ ਨੀਚੇ ਉਹ ਵੀ ਕੰਮ ਕੁਝ ਕਰਦੇ ਪਏ ਨੇ, ਹਨਾ? ਹਮੇਸ਼ਾ ਮੈਨੂੰ ਇੰਜ ਲੱਗਦਾ ਕਿ ਅਸੀਂ ਕਿਤੇ ਨਾ ਕਿਤੇ ਕੁੜੀਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਦੋਂ ਅਸੀਂ ਜੋ ਹੈ ਸਹੁਰੇ ਘਰ ਤੋਂ ਪੇਕੇ ਘਰ, ਪੇਕੇ ਘਰ ਤੋਂ ਸਹੁਰੇ ਘਰ ਆ ਗਈਆਂ ਨੇ, ਤੇ ਉਹੀ ਸਾਡਾ ਘਰ ਹੈ। ਇਹ ਨਹੀਂ ਕਿ ਅਸੀਂ ਪੇਕੇ ਛੱਡਣੇ ਨੇ, ਪਰ ਇਹ ਹੈ ਕਿ ਅਸੀਂ ਸਹੁਰੇ ਵਸਾਉਣੇ ਨੇ, ਹਨਾ? ਹੁਣ ਜਿਹੜਾ AI engineer ਨੇ ਸੁਸਾਈਡ ਕੀਤਾ ਹੈ, ਉਸ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਉਹ ਸਾਰਾ ਜਿਹੜਾ ਕੁੜੀ ਦਾ ਘਰ, ਕੁੜੀ ਦੇ ਕੋਲ ਵੀ ਇੱਕ ਬੇਟਾ ਹੈ, ਹਨਾ? ਉਸ ਅਤੁਲ ਦਾ ਵੀ ਇੱਕ ਬੇਟਾ ਸੀ। ਹੁਣ ਅਤੁਲ ਨੇ ਜਾਨ ਦੇ ਦਿੱਤੀ, ਕਰੋੜਪਤੀ ਬੰਦਾ, AI engineer, ਜਾਨ ਦੇ ਦਿੱਤੀ। ਹੁਣ ਉਹ ਕੁੜੀ ਕਿਸ ਪਾਸੇ ਲੱਗੂਗੀ? ਉਹਦਾ ਜਵਾਕ ਕਿਸ ਪਾਸੇ ਲੱਗੂਗਾ? ਉਹ ਆਪ ਤਾਂ ਕਿਸੇ ਜੋਗੇ ਨਹੀਂ ਸੀ, ਆਪ ਤਾਂ ਉਹ ਕਿਤੇ ਨੌਕਰੀ ਨਹੀਂ ਕਰਦੀ ਸੀ, ਹੁਣ ਉਹ ਕੀ ਕਰੇਗੀ? ਕੁਝ ਕਰਨ ਨੂੰ ਹੈ ਨਹੀਂ ਨਾ। ਹੁਣ ਕਿੰਨੇ ਦੋ ਘਰ ਖਰਾਬ ਹੋ ਗਏ, ਇੱਕ ਘਰ ਦਾ ਜਵਾਨ ਪੁੱਤ ਚਲ ਗਿਆ ਤੇ ਇੱਕ ਘਰ ਤੇ FIR ਵੀ ਜਿਹੜੀ ਆ ਉਹ ਦਰਜ ਹੋ ਗਈ ਆ। ਹੁਣ ਦੋਨੋਂ ਖਰਾਬ ਹੋਏ। ਸੋ ਇਹਦੇ ਵਿੱਚ ਮੈਨੂੰ ਲੱਗਦਾ ਇਹਨਾਂ ਕੇਸਾਂ ਦੇ ਵਿੱਚ ਸੋਚਣਾ ਚਾਹੀਦਾ ਹੈ। ਲੋਕ, ਮੈਨੂੰ ਲੱਗਦਾ ਹੈ ਕਿ ਕੁੜੀਆਂ ਨੂੰ ਨਾ, ਕੁੜੀਆਂ ਲਈ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਨੇ ਜੋ ਸ਼ਾਇਦ ਬੰਦਿਆਂ ਦੇ ਲਈ ਨਹੀਂ ਬਣੀਆਂ ਨੇ।
ਹਾਂ, ਔਰਤਾਂ ਲਈ NGO ਨੇ, ਬਹੁਤ ਸਾਰੇ ਸੰਸਥਾਵਾਂ ਨੇ, ਪਰ ਕਦੇ ਤੁਸੀਂ ਸੁਣਿਆ ਕਿ ਮੈਨ ਲਈ ਵੀ ਕੋਈ ਇੰਪਾਵਰਮੈਂਟ ਹੈਗੀ ਆ?
ਮੈਂ ਉਹੀ ਕਹਿੰਦੀ ਨਾ, ਅਸੀਂ ਹਮੇਸ਼ਾ ਕੀ ਕਹਿੰਦੇ ਆ, ਵੂਮਨ ਇੰਪਾਵਰਮੈਂਟ, ਹਨਾ, ਵੂਮਨ ਸਸ਼ਕਤੀਕਰਨ ਦੀਆਂ ਗੱਲਾਂ ਕਰਦੀਆਂ ਨੇ।
ਵੂਮਨ।
ਅਸੀਂ ਕਦੀ ਨਹੀਂ ਕਿਹਾ ਕਿ ਬੰਦੇ ਤੇ ਵੀ ਜੀ, ਕੋਈ ਅਸੀਂ ਸੰਸਥਾ ਨਹੀਂ ਸੁਣੀ ਜਿਹੜਾ ਕਹੇ ਕਿ ਅਸੀਂ ਬੰਦਿਆਂ ਨੂੰ ਇਨਸਾਫ ਦਵਾਈਦਾ। ਕੋਈ ਸੰਸਥਾ ਨਹੀਂ ਅਸੀਂ ਸੁਣੀ ਜਿਹੜਾ ਬੰਦਾ ਆਖੇ ਕਿ ਮੇਰੀ ਪਤਨੀ ਮੈਨੂੰ ਪ੍ਰਤਾੜਿਤ ਕਰ ਰਹੀ ਹੈ ਤੇ ਉਸ ਬੰਦੇ ਦੇ ਘਰ ਚਾਰ ਬੰਦੇ ਇਕੱਠੇ ਹੋ ਕੇ ਗਏ ਹੋਣ ਤੇ ਕਹਿਣ ਕਿ ਤੁਸੀਂ ਕਿਉਂ ਪਰੇਸ਼ਾਨ ਕਰ ਰਹੇ ਹੋ। ਔਰਤਾਂ ਦੇ ਘਰ ਤਾਂ ਚਾਰ ਔਰਤਾਂ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ ਕਿ ਅਸੀਂ ਵੂਮਨ ਇੰਪਾਵਰਮੈਂਟ ਤੋਂ ਹਾਂ ਜੀ, ਅਸੀਂ ਵੂਮਨ ਸਸ਼ਕਤੀਕਰਨ ਤੋਂ ਹਾਂ ਜੀ, ਤੁਸੀਂ ਸਾਡੀ ਕੁੜੀ ਨੂੰ ਤੰਗ ਕਿਵੇਂ ਕੀਤਾ? ਮੈਨੂੰ ਲੱਗਦਾ ਬੰਦੇ ਦੇ ਕੇਸ 'ਚ ਵੀ ਅਜਿਹਾ ਹੋਣਾ ਚਾਹੀਦਾ ਹੈ। ਮੈਂ ਕਹਿੰਦੀ ਜ਼ਰੂਰੀ ਨਹੀਂ ਸਾਰੀ ਕੁੜੀਆਂ ਗਲਤ ਨੇ, ਸਾਰੇ ਬੰਦੇ ਗਲਤ ਨੇ, ਪਰ ਬੰਦੇ ਵਿਚਾਰੇ ਕੁਝ ਸਹੀ ਵੀ ਨੇ ਜੋ ਬਿਨਾਂ ਗੱਲੋਂ ਪੀਸੇ ਜਾਂਦੇ ਨੇ, ਹਨਾ। ਮੈਨੂੰ ਕੱਲ ਪਰਸੋਂ ਇੱਕ ਬੰਦੇ ਦਾ ਫੋਨ ਆਇਆ ਕਿ ਮੈਡਮ, ਹਨਾ, ਇੱਕ ਲੜਕੀ ਨਾਲ ਜੀ ਮੈਂ ਵਿਆਹ ਕਰਵਾਇਆ ਬਾਹਰੋਂ ਆ ਕੇ, ਹੁਣ ਕੁੜੀ ਮੇਰਾ ਸਾਰਾ ਪੈਸਾ ਸਾਰਾ ਕੁਝ ਲੈ ਕੇ ਕਿਸੇ ਹੋਰ ਬੰਦੇ ਨਾਲ ਭੱਜ ਗਈ ਆ। ਹੁਣ ਇਸ ਕੇਸ 'ਚ ਉਹ ਬੰਦਾ ਕੀ ਕਰੇ? ਹੁਣ ਉਹਦੀ ਸੁਣਨ ਵਾਲਾ ਕੌਣ ਹੈ? ਜਿਹੜੀ ਔਰਤ ਹੈ, ਜੇਕਰ ਉਹਦੇ ਨਾਲ ਅਜਿਹਾ ਕੁਝ ਗਲਤ ਹੁੰਦਾ ਹੈ, ਬੰਦਾ ਉਹਨੂੰ ਛੱਡ ਕੇ ਭੱਜ ਜਾਂਦਾ, ਉਹ ਕਈ ਥਾਵਾਂ ਤੇ ਜਾ ਕੇ ਉਹਦੀ ਸ਼ਿਕਾਇਤ ਕਰ ਸਕਦੀ ਹੈ। ਬੰਦਾ ਕਿੱਥੇ ਜਾ ਕੇ ਸ਼ਿਕਾਇਤ ਕਰੇ ਕਿ ਮੇਰੇ ਨਾਲ ਅਜਿਹਾ ਹੋ ਗਿਆ ਨਾ? FIR ਕਰਾ ਦੂਗਾ, FIR ਤੁਹਾਨੂੰ ਵੀ ਪਤਾ ਹੈ ਵੀ ਕਿੰਨਾ ਕੁ ਕਾਨੂੰਨ ਹਨਾ ਹੈਗਾ ਹੈ, ਪਰ ਉਹਦੇ ਕੋਲ ਕੋਈ ਸਪੋਰਟ ਸਿਸਟਮ ਨਹੀਂ ਹੈ ਬੰਦੇ ਦੇ ਕੋਲ। ਮੈਨੂੰ ਲੱਗਦਾ ਕਿ ਬੰਦੇ ਦੇ ਸਸ਼ਕਤੀਕਰਨ ਦੀ ਵੀ ਗੱਲ ਹੋਣੀ ਚਾਹੀਦੀ ਹੈ। ਜਿੰਨੀਆਂ ਔਰਤਾਂ ਦੇ ਨਾਲ ਗਲਤ ਚੀਜ਼ਾਂ ਹੁੰਦੀਆਂ ਨੇ, ਉਹਨਾਂ ਬੰਦਿਆਂ ਦੇ ਨਾਲ ਵੀ ਗਲਤ ਚੀਜ਼ਾਂ ਹੁੰਦੀਆਂ ਨੇ, ਉਸ ਨੂੰ ਵੀ ਜੱਗ ਜ਼ਾਹਿਰ ਕਰਨਾ ਬੇਹੱਦ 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 ਜ਼ਰੂਰੀ ਹੈ। ਸੋ ਇਸ ਕੇਸ ਦੇ ਵਿੱਚ ਅਤੁਲ ਦਾ ਕੇਸ ਜੇਕਰ ਤੁਸੀਂ ਹਾਲੇ ਤੱਕ ਨਹੀਂ ਸੁਣਿਆ ਹੈ, ਤੁਸੀਂ ਇੱਕ ਵਾਰ ਸੁਣਿਓ ਸਹੀ। ਅਸੀਂ ਪੂਰੀ ਵੀਡੀਓ ਇਸ ਕੇਸ ਤੇ ਪਾਈ ਹੋਈ ਹੈ ਕਿ ਉਸ ਵਿਚਾਰੇ ਦੇ ਨਾਲ ਕੀ ਹੋਇਆ ਹੈ। ਉਸ ਵਿਚਾਰੇ ਨੇ ਜੋ ਹੈ ਆਪਣੀ ਪਤਨੀ, ਆਪਣੀ ਸੱਸ ਕਰਕੇ ਸੁਸਾਈਡ ਕਰ ਲਿਆ, ਕਿਉਂਕਿ ਜੋ ਚੀਜ਼ਾਂ ਉਹਦੇ ਨਾਲ ਹੋਈਆਂ ਨੇ ਉਹ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਸੋ ਜੇਕਰ ਤੁਹਾਨੂੰ ਲੱਗਦਾ ਕਿ ਹਾਂ, ਜੋ ਅਸੀਂ ਅੱਜ ਗੱਲਾਂ ਕੀਤੀਆਂ ਨੇ ਉਹ ਸਹੀ ਕੀਤੀਆਂ ਨੇ, ਲੱਗਦਾ ਹੈ ਕਿ ਹਾਂ ਅਜਿਹੇ ਟੌਪਿਕ ਤੇ ਗੱਲ ਹੋਣੀ ਚਾਹੀਦੀ ਹੈ, ਅਜਿਹੇ ਟੌਪਿਕ ਸ਼ੇਅਰ ਹੋਣੇ ਚਾਹੀਦੇ ਨੇ, ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਕਰਨਾ ਬੇਹੱਦ ਜ਼ਰੂਰੀ ਨੇ ਅਜਿਹੇ ਟੌਪਿਕ ਤੇ, ਕਿਉਂਕਿ ਬਹੁਤ ਸਾਰੇ ਬੰਦੇ ਹੋਣਗੇ ਜੋ ਆਪਣੇ ਕਮਰਿਆਂ ਦੇ ਵਿੱਚ ਬੈਠ ਕੇ ਰੋ ਰਹੇ ਹੋਣਗੇ, ਬਹੁਤ ਸਾਰੇ ਬੰਦੇ ਹੋਣਗੇ ਜੋ ਆਪਣੇ ਆਪ ਦੇ ਵਿੱਚ ਘੁਟਨ ਮਹਿਸੂਸ ਕਰ ਰਹੇ ਹੋਣਗੇ, ਪਰ ਉਹਨਾਂ ਦੀ ਸੁਣਨ ਵਾਲੇ ਕੋਈ ਵੀ ਨਹੀਂ ਹੁੰਦਾ। ਸੋ ਇਸ ਮੁੱਦੇ ਨੂੰ ਸਾਨੂੰ ਲੱਗਦਾ ਹੈ ਕਿ ਚੁੱਕਣਾ ਬੇਹੱਦ ਜ਼ਰੂਰੀ ਹੈ। ਐਜ਼ ਏ ਵੂਮਨ ਅਸੀਂ ਇਸ ਮੁੱਦੇ ਨੂੰ ਇਸ ਕਰਕੇ ਚੁੱਕ ਰਹੀਆਂ ਨੇ ਕਿਉਂਕਿ ਸਾਨੂੰ ਨਜ਼ਰ ਆ ਰਿਹਾ ਹੈ ਕਿ ਬਹੁਤ ਵਾਰ ਬੰਦਿਆਂ ਨਾਲ ਗਲਤ ਹੁੰਦਾ ਹੈ। ਸੋ ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬਾਕੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।